ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸੰਘਾੜਿਆਂ ਦੇ ਆਟੇ ਦੀਆਂ ਪੂਰੀਆਂ ਤੇ ਨਾਲ ਅਸੀਂ ਬਣਾਵਾਂਗੇ Varat vale ਆਲੂਆਂ ਦੀ ਸਬਜ਼ੀ। ਮੀਨਸ ਕਿ ਅਸੀਂ ਜਿਹੜੇ ਆਲੂ ਬਣਾਵਾਂਗੇ ਉਹ ਅਸੀਂ ਬਿਨਾਂ ਲਸਣ ਪਿਆਜ਼ ਦੇ ਜਿੱਦਾਂ ਵਰਤ ਵਿੱਚ ਬਣਾਏ ਜਾਂਦੇ ਨੇ ਉੱਦਾਂ ਅਸੀਂ ਬਣਾ ਕੇ ਤਿਆਰ ਕਰਾਂਗੇ। ਤੇ ਆਓ ਅਸੀਂ
ਸਭ ਤੋਂ ਪਹਿਲਾਂ ਅਸੀਂ ਨਾ ਆਲੂਆਂ ਨੂੰ ਉਬਾਲ ਲਵਾਂਗੇ। ਇੱਥੇ ਮੈਂ ਪੰਜ ਤੋਂ ਛੇ ਆਲੂ ਲਏ ਨੇ, ਇਹਨਾਂ ਨੂੰ ਮੈਂ ਉਬਾਲ ਕੇ ਰੱਖ ਲਿਆ ਹੈ ਪਹਿਲਾਂ ਤੋਂ। ਆਲੂ ਹਲੇ ਗਰਮ ਨੇ ਤੇ ਗਰਮ ਗਰਮ ਆਲੂਆਂ ਦੇ ਆਪਾਂ ਜਿਹੜੇ ਛਿਲਕੇ ਆ ਉਤਾਰ ਲਵਾਂਗੇ। ਛਿਲਕਾ ਉਤਾਰਨ ਤੋਂ ਬਾਅਦ ਅਸੀਂ ਆਲੂਆਂ ਨੂੰ ਰਫਲੀ ਇਸ ਤਰ੍ਹਾਂ ਕੱਟ ਲਵਾਂਗੇ। ਕੁਛ ਆਲੂ ਆਪਾਂ ਹਲਕੇ ਹਲਕੇ ਜਿਹੇ ਮੈਸ਼ ਕਰ ਦੇਵਾਂਗੇ। ਆਲੂਆਂ ਨੂੰ ਅਸੀਂ ਕੱਟ ਕੇ ਤਿਆਰ ਕਰ ਲਿਆ ਹੈ ਤੇ ਹੁਣ ਆਪਾਂ ਗੈਸ ਉੱਤੇ ਰੱਖਾਂਗੇ ਕੜਾਈ ਤੇ ਆਲੂਆਂ ਲਗਾਵਾਂਗੇ ਤੜਕਾ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਅਸੀਂ ਦੇਸੀ ਘਿਓ ਦੇ ਵਿੱਚ ਜਿਹੜੀ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਦੇਸੀ ਘਿਓ ਜਦੋਂ ਮੈਲਟ ਹੋ ਜਾਏਗਾ ਫਿਰ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ ਇੱਕ ਚਮਚ ਭਰ ਕੇ। ਨਾਲ ਅਸੀਂ ਜੀਰੇ ਦੇ ਪਾ ਦੇਵਾਂਗੇ ਸੁੱਕੀਆਂ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨਾ, ਤਿੰਨ ਕੁ ਮਿਰਚਾਂ ਅਸੀਂ ਪਾ ਦੇਵਾਂਗੇ। ਉਹਦੇ ਨਾਲ ਜਿਹੜੀ ਸਬਜ਼ੀ ਹੈ ਥੋੜ੍ਹੀ ਵਧੀਆ ਤੇ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਮਿਰਚਾਂ ਨੂੰ ਅਸੀਂ ਪਹਿਲਾਂ ਭੁੰਨ ਲੈਂਦੇ ਹਾਂ। ਮਿਰਚਾਂ ਜਦੋਂ ਜੀਰਾ ਤੇ ਮਿਰਚਾਂ ਭੁੱਜੀਆਂ ਜਾਣਗੀਆਂ ਫਿਰ ਅਸੀਂ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਪਾਵਾਂਗੇ ਬਣਾ ਕੇ। ਇੱਥੇ ਮੈਂ ਦੋ ਵੱਡੇ ਸਾਈਜ਼ ਦੇ ਟਮਾਟਰ ਲਏ ਸੀ, ਥੋੜ੍ਹਾ ਜਿਹਾ ਅਦਰਕ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਤਿੰਨਾਂ ਇਕੱਠਿਆਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਨਾਲ ਹੀ ਅਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ ਤੇ ਨਾਲ ਅਸੀਂ ਪਾ ਦੇਵਾਂਗੇ ਲਾਲ ਮਿਰਚ। ਸਿਰਫ ਅਸੀਂ ਇਹਦੇ ਵਿੱਚ ਨਮਕ ਤੇ ਲਾਲ ਮਿਰਚ ਪਾਣੀ ਹੈ, ਹਲਦੀ ਵਗੈਰਾ ਆਪਾਂ ਕੁਛ ਨਹੀਂ ਬਣਾ ਪਾਣੀ ਹੈ। ਹਲਦੀ ਤੋਂ ਬਗੈਰ ਅਸੀਂ ਜਿਹੜੇ ਇਹ ਆਲੂ ਬਣਾ ਕੇ ਤਿਆਰ ਕਰਾਂਗੇ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਿੰਨੀ ਦੇਰ ਤੱਕ ਜਿਹੜਾ ਮਸਾਲੇ ਵਿੱਚੋਂ ਤੇਲ ਬਾਹਰ ਨਹੀਂ ਆਉਂਦਾ। ਦੇਖੋ ਇੱਧਰ ਜਿਹੜਾ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਤੇ ਜਿਹੜਾ ਸਾਡਾ ਮਸਾਲਾ ਹੈਗਾ ਇਹ ਭੁੱਜ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਪਾਣੀ ਪਾ ਦੇਵਾਂਗੇ। ਇੱਕ ਵਾਰ ਅਸੀਂ ਪਹਿਲਾਂ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਤੇ ਫਿਰ ਅਸੀਂ ਇਹਦੇ ਵਿੱਚ ਜਿਹੜੇ ਆਲੂ ਰੱਖੇ ਹੋਏ ਸੀਗੇ ਆਪਾਂ ਕੱਟ ਕੇ ਉਹ ਪਾ ਦੇਵਾਂਗੇ। ਤੇ ਨਾਲ ਅਸੀਂ ਨਾ ਇੱਕ ਆਲੂ ਵੱਖਰਾ ਰੱਖ ਲਿਆ ਸੀਗਾ, ਉਹ ਆਲੂ ਅਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ ਪਾ ਦੇਵਾਂਗੇ। ਉਹਦੇ ਨਾਲ ਜਿਹੜੀ ਸਾਡੀ ਸਬਜ਼ੀ ਹੈ ਥੋੜ੍ਹੀ ਗਾੜ੍ਹੀ ਗਾੜ੍ਹੀ ਬਣੇਗੀ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਜੇ ਥੋੜ੍ਹੀ ਪਤਲੀ ਤੁਸੀਂ ਜੇ ਚਾਵਲਾਂ ਵਗੈਰਾ ਨਾਲ ਖਾਣੀ ਹੈ ਥੋੜ੍ਹੀ ਪਤਲੀ ਬਣਾ ਲਵੋ, ਪਰ ਅਸੀਂ ਇਹਦੇ ਨਾਲ ਜਿਹੜੀਆਂ ਪੂਰੀਆਂ ਬਣਾ ਕੇ ਤਿਆਰ ਕਰਨੀਆਂ ਹੈ ਤੇ ਆਪਾਂ ਥੋੜ੍ਹੇ ਆਲੂ ਸੰਘਣੇ ਹੀ ਰੱਖਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਗੜਕਣ ਦੇ ਲਈ ਰੱਖ ਦਿੰਦੇ ਹਾਂ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੇ ਆਲੂ ਹੈ ਸਾਡੇ ਰੇਝੇ ਪੈ ਜਾਣਗੇ। ਆਪਾਂ ਥੋੜ੍ਹੀ ਕੁ ਦੇਰ ਇਹਨਾਂ ਨੂੰ ਰਿਝਾਵਾਂਗੇ। ਓਨੀ ਦੇਰ ਤੱਕ ਜਿਹੜੀਆਂ ਪੂਰੀਆਂ ਹੈਗੀਆਂ ਅਸੀਂ ਉਹਦਾ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਪਰਾਤ ਵਿੱਚ ਅਸੀਂ ਨਾ ਇੱਕ ਆਲੂ ਰੱਖਾਂਗੇ। ਆਲੂ ਨੂੰ ਅਸੀਂ ਨਾ ਪਹਿਲਾਂ ਮੈਸ਼ ਕਰ ਲਵਾਂਗੇ। ਇਹ ਇੱਥੇ ਮੈਂ ਇੱਕ ਆਲੂ ਲਿਆ ਸੀ ਪਹਿਲਾਂ, ਪਰ ਮੈਨੂੰ ਥੋੜ੍ਹਾ ਲੱਗਾ। ਅਸੀਂ ਅੱਧਾ ਕੁ ਆਲੂ ਹੋਰ ਲੈ ਲਵਾਂਗੇ। ਮੀਨਸ ਕਿ ਆਪਾਂ ਡੇਢ ਆਲੂ ਲੈ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਬਿਲਕੁਲ ਬਰੀਕ ਮੈਸ਼ ਕਰਾਂਗੇ ਜਾਂ ਆਪਾਂ ਨੂੰ ਕੱਦੂਕਸ ਨਾਲ ਕੱਦੂਕਸ ਕਰ ਲਵਾਂਗੇ। ਆਲੂ ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਅੱਧਾ ਕਿੱਲੋ ਦੇ ਕਰੀਬ ਜਿਹੜਾ ਸੰਘਾੜਿਆਂ ਦਾ ਆਟਾ ਹੁੰਦਾ ਉਹ ਅਸੀਂ ਪਾਵਾਂਗੇ। ਹੁਣ ਅਸੀਂ ਆਟਾ ਪਾ ਦਿੰਦੇ ਹਾਂ। ਆਟਾ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਅਸੀਂ ਇਹ ਵਾਲੇ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਆਲੂ ਪਾਉਣ ਦੇ ਨਾਲ ਇਹ ਹੁੰਦਾ ਹੈ ਜਿਹੜੀਆਂ ਪੂਰੀਆਂ ਹੁੰਦੀਆਂ ਉਹ ਥੋੜ੍ਹੀਆਂ ਨਰਮ ਬਣ ਕੇ ਤਿਆਰ ਹੁੰਦੀਆਂ, ਸਖਤ ਨਹੀਂ ਬਣਦੀਆਂ ਹੈ। ਇਸ ਕਰਕੇ ਇਹਦੇ ਵਿੱਚ ਆਲੂ ਨਾ ਜ਼ਰੂਰ ਪਾਓ ਜਦੋਂ ਆਟਾ ਗੁੰਨਣਾ ਹੈਗਾ, ਉਹਦੇ ਨਾਲ ਜਿਹੜੀਆਂ ਪੂਰੀਆਂ ਹੈਗੀਆਂ ਥੋੜ੍ਹੀਆਂ ਸੋਫਟ ਬਣ ਕੇ ਤਿਆਰ ਹੁੰਦੀਆਂ ਹੈ। ਤੇ ਇੱਧਰ ਅਸੀਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ।
ਆਟਾ ਜਿਹੜਾ ਸਾਡਾ ਗੁੱਝ ਕੇ ਤਿਆਰ ਹੋ ਚੁੱਕਾ ਹੈ ਤੇ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਦੂਸਰੀ ਸਾਈਡ ਤੇ ਜਿਹੜੀ ਸਾਡੀ ਸਬਜ਼ੀ ਹੈ, ਉਹਦੇ ਉੱਪਰ ਅਸੀਂ ਹਰਾ ਧਨੀਆ ਕੱਟ ਕੇ ਪਾ ਦੇਵਾਂਗੇ ਤੇ ਇਹਨੂੰ ਆਪਾਂ ਇੱਕ ਵਾਰ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਗੈਸ ਨੂੰ ਕਰ ਦੇਵਾਂਗੇ ਬੰਦ। ਜਿਹੜੀ ਸਾਡੀ ਆਲੂਆਂ ਦੀ ਸਬਜ਼ੀ ਹੈ, ਦੇਖੋ ਬਣ ਕੇ ਤਿਆਰ ਆ। ਬਿਨਾਂ ਹਲਦੀ ਦੇ ਵੀ ਜਿਹੜੀ ਸਬਜ਼ੀ ਦਾ ਜਦ ਕਲਰ ਦੇਖੋ ਕਿੰਨਾ ਸੋਹਣਾ ਆਇਆ ਹੈ, ਕਿੰਨੇ ਸੋਹਣੇ ਆਲੂ ਲਾਲ ਲਾਲ ਬਣ ਕੇ ਤਿਆਰ ਹੋਏ ਨੇ। ਸਬਜ਼ੀ ਬਣ ਕੇ ਤਿਆਰ ਹੈ, ਇਹਨੂੰ ਅਸੀਂ ਢੱਕ ਦੇਵਾਂਗੇ ਤੇ ਗੈਸ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਅਸੀਂ ਪੂਰੀਆਂ ਬਣਾ ਕੇ ਤਿਆਰ ਕਰਾਂਗੇ ਤੇ ਅਸੀਂ ਬਿਲਕੁਲ ਛੋਟੇ ਛੋਟੇ ਪੇੜੇ ਲੈ ਲਵਾਂਗੇ। ਜਿੱਦਾਂ ਮੱਕੀ ਦਾ ਆਟਾ ਹੁੰਦਾ ਨਾ, ਮੱਕੀ ਦਾ ਜਾਂ ਚੌਲਾਂ ਦਾ, ਉਸ ਤਰ੍ਹਾਂ ਦਾ ਇਹ ਆਟਾ ਹੁੰਦਾ ਹੈ। ਤੇ ਇਸ ਕਰਕੇ ਜਦੋਂ ਅਸੀਂ ਇਹਦੀ ਪੂਰੀ ਬਣਾਵਾਂਗੇ ਨਾ, ਹੱਥ ਦੇ ਨਾਲ ਇਹ ਪੂਰੀ ਸਹੀ ਨਹੀਂ ਬਣਨੀ। ਇਸ ਕਰਕੇ ਆਪਾਂ ਨਾ ਇੱਕ ਟਰਾਂਸਪੇਰੈਂਟ ਸ਼ੀਟ ਲੈ ਲਵਾਂਗੇ ਇੱਦਾਂ ਦੀ। ਇਹਦੇ 'ਤੇ ਆਪਾਂ ਹਲਕਾ ਜਿਹਾ ਪਾਣੀ ਜਾਂ ਘਿਓ ਲਾ ਲਵਾਂਗੇ ਤੇ ਉਹਦੇ ਉੱਪਰ ਅਸੀਂ ਜਿੱਦਾਂ ਆਪਾਂ ਮੱਕੀ ਦੀ ਰੋਟੀ ਜਾਂ ਚੌਲਾਂ ਦੀ ਬਣਾਉਂਦੇ ਹਾਂ ਹੱਥ ਦੇ ਨਾਲ ਥੱਪ ਕੇ, ਇਸ ਤਰ੍ਹਾਂ ਆਪਾਂ ਪਤਲੀ ਪਤਲੀ ਪੂਰੀ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਪੋਲੇ ਪੋਲੇ ਹੱਥਾਂ ਦੇ ਨਾਲ ਲਿਫਾਫੇ ਨੂੰ ਅਲੱਗ ਕਰ ਲਵਾਂਗੇ ਤੇ ਇਹਨੂੰ ਕਰਾਂਗੇ ਹੁਣ ਫਰਾਈ। ਇਹ ਜਿਹੜਾ ਆਪਾਂ ਦੇਸੀ ਘਿਓ ਲਿਆ ਹੈ, ਦੇਸੀ ਘਿਓ ਅਸੀਂ ਪਹਿਲਾਂ ਤੋਂ ਹੀ ਗੈਸ ਉੱਤੇ ਰੱਖਤਾ ਸੀਗਾ ਗਰਮ ਹੋਣ ਦੇ ਲਈ ਤੇ ਅਸੀਂ ਦੇਸੀ ਘਿਓ ਦੇ ਵਿੱਚ ਹੀ ਪੂਰੀਆਂ ਫਰਾਈ ਕਰਾਂਗੇ। ਦੇਸੀ ਘਿਓ ਦੇ ਵਿੱਚ ਜਿਹੜੀ ਸਬਜ਼ੀ ਵੀ ਬਣਾ ਕੇ ਤਿਆਰ ਕੀਤੀ ਹੈ ਤੇ ਪੂਰੀਆਂ ਵੀ। ਜੇ ਤੁਸੀਂ ਆਟਾ ਗੁੰਨਣ ਲੱਗਿਆ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਮਿਰਚ ਪਾ ਲਓ ਤੇ ਉਹਦੇ ਨਾਲ ਵੀ ਜਿਹੜੀ, ਜੇ ਤੁਸੀਂ ਸਿੰਪਲ ਪੂਰੀਆਂ ਖਾਣੀਆਂ ਚਾਹੁੰਦੇ ਹੋ ਬਿਨਾਂ ਉਹਦੇ ਆਲੂਆਂ ਦੇ, ਤੁਸੀਂ ਇੱਦਾਂ ਵੀ ਬਣਾ ਕੇ ਖਾ ਸਕਦੇ ਹੋ। ਤਰ੍ਹਾਂ ਆਪਾਂ ਕੜਛੀ ਦੇ ਨਾਲ ਉੱਪਰੋਂ ਦੀ ਘਿਓ ਪਾਵਾਂਗੇ। ਜਿਹੜੀ ਪੂਰੀ ਹੈ ਦੇਖੋ ਕਿੰਨੀ ਵਧੀਆ ਫੁੱਲ ਕੇ ਤਿਆਰ ਹੁੰਦੀ ਹੈ। ਤੇ ਦੂਸਰੀ ਸਾਈਡ ਤੇ ਆਪਾਂ ਦੂਸਰੀ ਪੂਰੀ ਦੀ ਤਿਆਰੀ ਕਰ ਰਹੇ ਹਾਂ ਤੇ ਇਹਨੂੰ ਅਸੀਂ ਹੁਣ ਕੜਾਈ ਦੇ ਵਿੱਚੋਂ ਕੱਢ ਲੈਂਦੇ ਹਾਂ ਤੇ ਦੂਸਰੀ ਪਾ ਦਿੰਦੇ ਹਾਂ। ਚੰਗੀ ਤਰ੍ਹਾਂ ਘਿਓ ਨਿਚੋੜ ਕੇ ਪੂਰੀ ਕੱਢ ਕੇ ਅਸੀਂ ਪਲੇਟ ਦੇ ਵਿੱਚ ਰੱਖ ਲਵਾਂਗੇ। ਸੇਮ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਪੂਰੀ ਬਣਾਵਾਂਗੇ। ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਥੱਲੇ ਵੱਲ ਨੂੰ ਪੂਰੀ ਨੂੰ ਕਰਾਂਗੇ, ਉੱਪਰੋਂ ਦੀ ਆਪਾਂ ਦੇਸੀ ਘਿਓ ਇੱਦਾਂ ਪਾਵਾਂਗੇ ਤੇ ਜਿਹੜੀ ਇਹ ਵੀ ਪੂਰੀ ਹੈ ਦੇਖਿਓ ਫੁੱਲ ਕੇ ਤਿਆਰ ਹੋ ਜਾਏਗੀ। ਤੇ ਤੁਸੀਂ ਜਿਹੜੇ ਜਿਨ੍ਹਾਂ ਨੇ ਵਰਤ ਰੱਖਿਆ ਉਹ ਵੀ ਖਾ ਸਕਦੇ ਆ, ਜਿਨ੍ਹਾਂ ਨੇ ਵਰਤ ਨਹੀਂ ਰੱਖਿਆ ਉਹ ਵੀ ਬਣਾ ਕੇ ਖਾ ਸਕਦੇ ਹੋ। ਇੱਕ ਅਲੱਗ ਤਰ੍ਹਾਂ ਦਾ ਮੀਲ ਹੋ ਜਾਂਦਾ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਇਹ ਪੂਰੀਆਂ। ਤੇ ਮੈਂ ਤੇ ਆਪਣੇ ਘਰ ਦੇ ਵਿੱਚ ਹਰ ਵਾਰ ਜਦੋਂ ਵਰਤ ਆਉਂਦੇ ਆ ਤੇ ਬਾਜ਼ਾਰ ਦੇ ਵਿੱਚ ਆਟਾ ਆਉਂਦਾ ਹੈ ਤੇ ਮੈਂ ਇਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਦੇਖੋ ਜਿਹੜੀ ਸਾਡੀ ਇਹ ਵੀ ਪੂਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਜਿਹੜੀਆਂ ਸਾਰੀਆਂ ਪੂਰੀਆਂ ਬਣਾ ਕੇ ਆਪਾਂ ਤਿਆਰ ਕਰ ਲਵਾਂਗੇ। ਲੋ ਜੀ, ਜਿਹੜੀ ਸਾਡੀ ਆਲੂ ਪੂਰੀਆਂ ਦੀ ਪਲੇਟ ਲੱਗ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈਆਂ ਨੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤੁਸੀਂ ਵੀ ਆਪਣੇ ਘਰ ਇਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।